ਆਹ ਮਾਮਲਾ ਵੇਖ ਸਕਦੇ ਹੋ ਕਿ ਮਾਮਲਾ ਕੀ ਆ, ਔਰ ਲਗਾਤਾਰ ਪਿੰਡ ਦੇ ਲੋਕ ਫਿਰ ਇਕੱਠੇ ਹੋ ਗਏ ਔਰ ਗੱਲਬਾਤ ਕਰਦੇ ਆ। ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਬਹੁਤ ਸਾਰੇ ਨੌਜਵਾਨ ਪਹੁੰਚੇ ਨੇ ਔਰ ਖੇਤੀ ਕਰਨ ਵਾਲੇ ਕਿਸਾਨ ਪਹੁੰਚੇ ਔਰ ਦੱਸ ਦਈਏ ਕਿ ਪਿੱਛੇ ਤੱਕ ਫਿਰ ਬਹੁਤ ਸਾਰੇ ਆ ਰਹੇ ਨੇ, ਲੇਕਿਨ ਮਾਮਲਾ ਫਿਰ ਗੰਭੀਰ ਹੁੰਦਾ ਨਜ਼ਰ ਆ ਰਿਹਾ ਕਿ ਪਿਛਲੇ ਸਾਲ ਵੀ ਅਸੀਂ ਇੱਕ ਦੋ ਖਬਰਾਂ ਇਸ ਦੀਆਂ ਚਲਾਈਆਂ ਸੀ, ਲੇਕਿਨ ਉਸ ਦੇ ਵਿੱਚ ਜ਼ਿਲ੍ਹੇਦਾਰ ਕੁਲਵਿੰਦਰ ਸਿੰਘ ਸਾਨੂੰ ਕਹਿੰਦਾ ਸੀ ਕਿ ਤੁਸੀਂ ਇਹ ਖਬਰਾਂ ਕਿਉਂ ਲਗਾਉਂਦੇ ਹੋ, ਮੈਂ ਤਾਂ 20 ਸਾਲ ਸਰਪੰਚੀ ਵੀ ਕਰੀ ਆ, ਤਾਂ ਮੈਂ ਇਹੋ ਜਿਹੀਆਂ ਖਬਰਾਂ ਦੀ ਪਰਵਾਹ ਨਹੀਂ ਕਰਦਾ। ਤਾਂ ਹੁਣ ਦੱਸ ਦਈਏ ਕਿ ਉਹ ਕੁਲਵਿੰਦਰ ਸਿੰਘ ਜਿਹੜਾ 20 ਸਾਲ ਤੋਂ ਸਰਪੰਚੀ ਵੀ ਕਹਿੰਦਾ ਮੈਂ ਕਰ ਰਿਹਾ, ਜਿਸ ਦੀ ਸਾਡੇ ਕੋਲ ਰਿਕਾਰਡਿੰਗ ਹੈ, ਔਰ ਫਿਰ ਉਹ ਕਹਿੰਦਾ ਕਿ ਤੁਸੀਂ ਕਿਉਂ ਸਾਨੂੰ ਇਸ ਤਰ੍ਹਾਂ ਕਹਿੰਦੇ ਹੋ, ਕਿਉਂ ਜਾ ਕੇ ਖਬਰਾਂ ਨਾਲਿਆਂ ਦੀਆਂ ਚਲਾਉਂਦੇ ਹੋ? ਤਾਂ ਹੁਣ ਅਸੀਂ ਅੱਜ ਫਿਰ ਦੱਸ ਦਈਏ ਕਿ ਅਸੀਂ ਲੱਗੇ ਆਂ ਖਬਰ ਚਲਾਉਣ। ਸਾਨੂੰ ਕੁਲਵਿੰਦਰ ਸਿੰਘ ਦਾ ਪੱਖ ਨਹੀਂ ਚਾਹੀਦਾ, ਸਾਨੂੰ ਮੌਕੇ ਦੇ ਹਾਲਾਤ ਚਾਹੀਦੇ, ਅਸੀਂ ਉਹ ਵਿਖਾਉਣ ਲੱਗੇ ਆਂ। ਔਰ ਗੱਲ ਕਰਦੇ ਆਂ ਪਿੰਡ ਵਾਸੀਆਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਮਲਾ ਕੀ ਆ ਸਰ, ਕਿਉਂ ਫਿਰ ਇਕੱਠੇ ਹੋ ਗਏ?
ਸਰ, ਇਕੱਠੇ ਹੋਇਆ ਕਿ ਜੀ ਇਹਨਾਂ ਨੇ ਜਨਵਰੀ ਮਹੀਨੇ ਕੰਮ ਲਾਇਆ ਸੀ, ਫਿਰ ਸਾਡੀਆਂ ਕੱਚੀਆਂ ਫਸਲਾਂ ਵਢਾ ਤੀਆਂ, ਕਣਕਾਂ ਜਿਹੜੀਆਂ ਨਿਸਰੀਆਂ ਸੀ। ਅਸੀਂ ਇਹਨਾਂ ਨੂੰ ਕਿਹਾ ਕਿ ਥੋੜ੍ਹਾ ਟਾਈਮ ਦਿਓ, ਫਸਲਾਂ ਨਹੀਂ ਵਢਾਓ, ਕਿਉਂ ਇਹਨਾਂ ਨੇ ਵੀ ਜ਼ਿਮੀਂਦਾਰਾਂ ਦੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਸੀ। ਠੀਕ ਹੈ, ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਕੋਈ। ਕਹਿੰਦੇ ਸੀ ਜੇ ਤੁਸੀਂ ਸਾਡੇ ਵਿੱਚ ਅੜਚਨ ਪਾਓਗੇ ਤਾਂ ਅਸੀਂ ਤੁਹਾਡੇ ਤੇ ਪਰਚਾ ਦੇ ਦਾਂਗੇ। ਠੀਕ ਹੈ ਜੀ, ਸਾਡੇ ਜ਼ਿਮੀਂਦਾਰ ਵਿਚਾਰੇ ਡਰਦੇ ਚੁੱਪ ਕਰ ਗਏ। ਇਹਨਾਂ ਨੇ ਕੰਮ ਲਾਇਆ, ਕਣਕਾਂ ਵਢਾ ਤੀਆਂ। ਹੁਣ ਜਦੋਂ ਇਹਨਾਂ ਨਾਲਾ ਬਣਾਇਆ, ਨਾਲੇ ਦਾ ਮਟੀਰੀਅਲ ਬਹੁਤ ਮਾੜਾ ਲਾਇਆ ਸੀ।
ਨਹੀਂ, ਇਹ ਨਾਲਾ ਤੁਸੀਂ ਵੇਖਦੇ ਹੋ ਕਿ ਖੇਤਾਂ ਦਾ, ਇਹੋ ਜਿਹੇ ਨਾਲੇ ਤੇ ਪਿੰਡਾਂ 'ਚ ਬਣਦੇ ਆ।
ਠੀਕ ਹੈ ਸਰ, ਹਾਂ ਠੀਕ ਹੈ ਸਰ, ਸਾਰਾ ਨਾਲਾ ਬਹਿ ਗਿਆ ਸੀ ਸਰ। ਮੈਂ ਆਇਆ, ਮੈਂ ਜਾ ਕੇ ਮੋਗਾ ਬੰਦ ਕੀਤਾ, ਨਾਲਾ ਸਾਰਾ ਟੁੱਟ ਗਿਆ ਹੈਗਾ। ਮੈਂ ਵੀਡੀਓ ਵੀ ਪਾਈ, ਕਿਸ਼ਨ ਕੁਮਾਰ ਨੂੰ ਵੀ ਵੀਡੀਓ ਪਾਈ ਗੁਰਦਾਸਪੁਰੋਂ ਜਾ ਕੇ, ਠੀਕ ਹੈ, ਉਹਦਾ ਵੀ ਕੋਈ
ਸੈਕਟਰੀ ਸਾਹਿਬ ਨੂੰ ਤੁਸੀਂ ਵੀਡੀਓ ਪਾਈ ਹੈ ਮੇਲ ਤੇ?
ਪਾਈ ਹੈ ਸਰ, ਪਰ ਉਹਦਾ ਮੈਨੂੰ ਕੋਈ ਮੈਸੇਜ ਹੀ ਨਾ ਆਇਆ, ਕੋਈ ਹੱਲ ਨਹੀਂ ਸਰ।
ਕੋਈ ਰਿਸਪੌਂਸ ਨਹੀਂ ਆਇਆ।
ਰਿਸਪੌਂਸ ਨਹੀਂ ਆਇਆ ਸਰ।
ਇਹ ਸਿਰਫ ਕਹਿਣ ਦੀਆਂ ਗੱਲਾਂ ਕਿ ਉੱਥੇ ਪਹੁੰਚਦੀਆਂ ਖਬਰਾਂ।
ਹਾਂਜੀ ਸਰ, ਠੀਕ ਹੈ।
ਤੇ ਹੁਣ ਜੇ ਗੱਲ ਕਰੀਏ ਤਾਂ ਇਹ ਨਾਲਾ ਜਿਹੜਾ, ਇਹ ਕਿੱਥੋਂ ਤੱਕ ਬਣਾ ਕੇ ਗਏ ਆ?
ਸਰ, ਇਹ ਥੋੜ੍ਹਾ ਅੱਧ 'ਚ ਹੀ ਛੱਡ ਗਿਆ ਸਾਰਾ ਕੰਪਲੀਟ। ਅਸੀਂ ਪਾਣੀ ਕਿੱਧਰ ਲਾਣਾ? ਜ਼ਿਮੀਂਦਾਰ ਸਾਰੇ ਦੇਖ ਰਹੇ ਆ ਕਿ ਨਾਲੇ 'ਚ, ਪਹਿਲਾ ਨਾਲਾ ਠੀਕ ਸੀ ਸਾਨੂੰ ਤੇ ਉਹੀ ਕੱਚਾ ਨਾਲਾ ਠੀਕ ਸੀ ਸਰ।
ਵੀ ਤੁਹਾਡੇ ਟਰੈਕਟਰ ਵੀ ਲੰਘਦੇ ਸੀ, ਤੁਹਾਡਾ ਲਾਂਘਾ ਵੀ ਹੁੰਦਾ ਸੀ, ਹੁਣ ਲਾਂਘਾ ਵੀ ਕੋਈ ਨਹੀਂ ਰਹਿ ਗਿਆ।
ਕੋਈ ਲਾਂਘਾ ਨਹੀਂ ਰਹਿ ਗਿਆ ਸਰ।
ਮੈਂ ਕੈਮਰਾਮੈਨ ਨੂੰ ਕਹਾਂਗਾ ਪਿਛਲੇ ਬੰਨੇ ਨਾਲਾ ਵਿਖਾਇਆ ਜਾਵੇ, ਇੱਕ ਵਾਰ ਪਿਛਲੇ ਬੰਨੇ ਨੂੰ ਘੁਮਾ ਕੇ ਨਾਲਾ ਵਿਖਾਇਆ ਜਾਵੇ ਕਿ ਇਹ ਨਾਲਾ ਦੂਰ ਤੱਕ ਵੇਖ ਸਕਦੇ ਹੋ ਕਿ ਟਰੈਕਟਰ ਕਿਵੇਂ ਕ੍ਰਾਸ ਕਰਨਾ, ਔਰ ਨਾਲਾ ਦੱਸਦੇ ਆ ਕਿ ਸਾਰਾ ਬਹਿ ਗਿਆ, ਜਗ੍ਹਾ ਜਗ੍ਹਾ ਤੋਂ ਬਹਿ ਗਿਆ ਔਰ ਟੁੱਟ ਗਿਆ ਨਾਲਾ। ਤਾਂ ਹੁਣ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆਹ ਤਸਵੀਰਾਂ ਤੇ ਇਹ ਕਿਵੇਂ ਵੇਖਦੇ ਹੋ ਜੀ, ਇਹ ਤੁਹਾਡੇ ਜੇ ਪਾਣੀ ਤੁਸੀਂ ਲਾਉਣੇ ਆ ਜਾਂ ਝੋਨੇ ਜਾਂ ਫਸਲਾਂ ਬੀਜਣੀਆਂ, ਤਾਂ ਹੁਣ ਇਹ ਪਾਣੀ ਤੁਹਾਡਾ ਚੱਲੇਗਾ?
ਪਾਣੀ ਚੱਲ ਹੀ ਨਹੀਂ ਸਕਦਾ ਜੀ।
ਹੁਣ ਇਹ ਇੱਟਾਂ ਵਿਛਾ ਕੇ ਉੱਤੇ ਇਹਨਾਂ ਸੀਮਟ ਪਾ ਦਿੱਤਾ, ਇੱਟਾਂ ਨਾਲ ਪਾਣੀ ਰੁਕਦੇ ਆ?
ਇਹਨਾਂ ਦੇ ਸਾਡਾ ਪਹਿਲਾਂ ਜਿਹੜਾ ਪਹਿਲਾਂ ਪਾਣੀ ਲੱਗਦੇ ਸੀ ਮਾੜੇ ਮੋਟੇ ਸਾਡੇ ਕੱਚਿਆਂ ਨਾਲਿਆਂ ਤੇ, ਇਹ ਉਹਨਾਂ ਨੂੰ ਵੀ ਗਵਾ ਦਿੱਤਾ ਇਹਨਾਂ ਨੇ, ਖਤਮ ਕਰ ਦਿੱਤਾ। ਉਹ ਵੀ ਪੁੱਟ ਕੇ ਬਰਬਾਦੀ ਕਰ ਦਿੱਤੀ। ਅਸੀਂ ਪਾਣੀ ਲਾਣੇ ਬਿਲਕੁਲ ਬੇਕਾਰ ਹੋ ਗਏ, ਜ਼ਿਮੀਂਦਾਰ ਬੇਕਾਰ ਕਰ ਦਿੱਤਾ ਇਹਨਾਂ ਨੇ, ਇਹ ਨਾਲੇ ਨੇ। ਇਹਨਾਂ ਨੇ ਕੋਈ ਸਾਰਾ ਕੰਮ ਜਿੰਨਾ ਕੀਤਾ ਗਲਤ ਕੀਤਾ ਆ, ਔਰ ਇਹ ਕਾਜੀ ਚੱਕ ਦਾ ਨਾਲਾ ਬਿਲਕੁਲ ਨਾ ਬੇਕਾਰ ਕਰ ਦਿੱਤਾ ਆ। ਉਹ ਥਾਂ ਥਾਂ ਟੁੱਟ ਗਿਆ, ਬਹਿ ਗਿਆ, ਕੋਈ ਇਹਨਾਂ ਨੇ ਚੱਜ ਦਾ ਸੀਮੈਂਟ ਨਹੀਂ ਕੀਤਾ, ਕੋਈ ਨਾ ਮੌਕਾ ਆਣ ਕੇ ਦੇਖਿਆ ਜਾਏ। ਅਸੀਂ ਇਹ ਰਿਕੁਐਸਟ ਕਰਨੇ ਆ ਮਹਿਕਮੇ ਅੱਗੇ ਵੀ ਆਣ ਕੇ ਮੌਕਾ ਦੇਖਿਆ ਜਾਏ। ਤੇ ਕੀ ਕੀਤਾ ਸਰ, ਅਸੀਂ ਅੱਜ ਫਸਲ ਲਾਣੀ ਆ, ਫਸਲ ਦਾ ਟਾਈਮ ਹੈ ਤੇ ਪਾਣੀ ਕਿਸੇ ਪਾਸੇ ਵੀ ਨਹੀਂ ਜਾ ਸਕਦਾ।
ਤੇ ਹੁਣ ਅੱਜ ਤੁਹਾਡੀ ਗੱਲ ਜਿਹੜੀ ਆ ਉਹ ਸ਼ੁਰੂ ਹੋਈ ਆ, ਤੇ ਕਿੰਨਾ ਸਮਾਂ ਹੁਣ ਫਿਰ ਇਹ ਕੰਮ ਕਰਨ ਆਉਣਗੇ, ਵੇਖਣ ਆਉਣਗੇ ਜਾਂ ਨਹੀਂ ਆਉਣਗੇ?
ਇਹਨਾਂ ਕੁਝ ਵੀ ਨਹੀਂ ਕਰਨਾ ਸਾਡੇ ਹਿਸਾਬ ਨਾਲ।
ਇਹਨਾਂ ਕੁਝ ਵੀ ਨਹੀਂ ਕਰਕੇ ਦੇਣਾ, ਜ਼ਿਮੀਂਦਾਰ ਦਾ ਨਾਸ ਪੁੱਟਣਾ ਹੀ ਪੁੱਟ ਦਿੱਤਾ ਬਸ।
ਮੁੱਖ ਮੰਤਰੀ ਕਹਿੰਦਾ ਸੀ ਕਿ ਤੁਹਾਨੂੰ ਕੋਈ ਜ਼ਰੂਰਤ ਹੋਏ ਤੇ ਤੁਸੀਂ ਫੋਟੋ ਪਾਓ, ਤਾਂ ਹੁਣ ਫੋਟੋਆਂ ਛੱਡ ਕੇ ਅਸੀਂ ਖਬਰਾਂ ਪਾ ਦਿੱਤੀਆਂ ਤੇ ਉਹ ਕੀ ਅਸਰ ਕੀ ਹੋਇਆ?
ਅਸਰ ਕੋਈ ਵੀ ਨਹੀਂ ਕਰ ਰਹੇ, ਤੇ ਕੋਈ ਅਸਰ ਨਹੀਂ ਹੋ ਰਿਹਾ। ਵੀਡੀਓ ਪਾਈ।
ਅਫਸਰਸ਼ਾਹੀ ਦੇ ਉੱਤੇ ਅਸਰ ਕਰਨਾ ਚਾਹੀਦਾ।
ਅਫਸਰਸ਼ਾਹੀ ਹੈ ਜੀ, ਅਫਸਰਸ਼ਾਹੀ ਹੈ।
ਇਹ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅਸੀਂ ਭਰਥ ਕਾਜੀ ਚੱਕ ਔਰ ਕੈਰਿਆ ਪਿੰਡ ਵੱਲੋਂ ਆਉਣ ਵਾਲਾ ਸੂਆ ਜੋ ਦੋਦਵਾ ਨੂੰ ਜਾ ਰਿਹਾ, ਜੋ ਅੱਗੇ ਲਾਂਘੇ ਵਿੱਚ ਕਿਸਾਨਾਂ ਵਾਸਤੇ ਆ, ਔਰ ਸਰਕਾਰ ਕਹਿੰਦੀ ਹੈ ਕਿ ਸਾਡੇ ਪਾਣੀ ਜਿਹੜਾ ਹੈ ਉਹ ਬਿਲਕੁਲ ਇਸ ਵੇਲੇ ਖੇਤਾਂ ਵਿੱਚ ਪਹੁੰਚ ਗਿਆ। ਲੋਕ ਕਹਿ ਰਹੇ ਆ ਜੀ ਖੇਤਾਂ ਵਿੱਚ ਪਹੁੰਚ ਗਿਆ, ਜੋ ਮਾਲਵੇ ਦੇ ਲੋਕ ਹੈ। ਤੇ ਜੇ ਮਾਝੇ ਦੀ ਗੱਲ ਕਰਦੇ ਆ ਤਾਂ ਮਾਝੇ ਏਰੀਆ, ਬਾਰਡਰ ਏਰੀਆ ਨੂੰ ਬਿਲੋਂਗ ਕਰਨ ਵਾਲੇ ਪਿੰਡ ਚੱਕ ਦੋਦਵਾ, ਭਰਥ ਕਾਜੀ ਚੱਕ, ਇਹਨਾਂ ਸਾਰੇ ਪਿੰਡਾਂ ਦਾ ਆਹ ਜੋ ਨਾਲਾ ਨਵਾਂ ਬਣ ਰਿਹਾ ਸੀ ਔਰ ਸਿਰਫ ਇੱਕ ਕਿੱਲਾ ਹੋਰ ਅੱਗੇ ਬਣਿਆ, ਬਾਕੀ ਬੰਦ ਹੋ ਗਿਆ, ਕਿਸੇ ਨੇ ਅੱਗੇ ਨਹੀਂ ਬਣਾਇਆ ਔਰ ਲੋਕਾਂ ਵਾਸਤੇ ਮੁਸੀਬਤਾਂ ਬਣ ਗਈਆਂ ਕਿ ਇਹਨਾਂ ਦੀ ਖੇਤੀ ਨੂੰ ਹੁਣ ਪਾਣੀ ਕਿੱਥੋਂ ਆਵੇਗਾ। ਨਾਲਾ ਤਾਂ ਟੁੱਟ ਗਿਆ, ਤਾਂ ਨਾਲੇ ਦਾ ਪਾਣੀ ਕਿਵੇਂ ਆਵੇਗਾ? ਤੇ ਜੇ ਬਰਸਾਤ ਪੈਂਦੀ ਆ ਤਾਂ ਇੱਧਰ ਵਾਲਾ ਪਾਣੀ ਇੱਧਰ ਕਿਵੇਂ ਆਵੇਗਾ? ਤੇ ਜੇ ਟਰੈਕਟਰ ਲੈ ਕੇ ਆਪਣੇ ਆਪਣੇ ਖੇਤਾਂ ਵਿੱਚ ਜਾਣਾ ਹੈ, ਤਾਂ ਉਹ ਕਿਵੇਂ ਜਾਇਆ ਜਾਵੇਗਾ? ਔਰ ਇਹਨਾਂ ਨੂੰ ਖੱਜਲ ਕਰਨ ਵਾਲੇ ਜਿਹੜੇ ਅਫਸਰ ਹੈ, ਕਿ ਉਹਨਾਂ ਉੱਤੇ ਮੁੱਖ ਮੰਤਰੀ ਸਾਹਿਬ ਕੋਈ ਲਗਾਮ ਕੱਸਣਗੇ? ਜਿਵੇਂ ਅਫਸਰਾਂ ਨੇ ਕਿਹਾ, ਉਸ ਵੇਲੇ ਦੱਸ ਦਈਏ ਕਿ ਜ਼ਿਲ੍ਹੇਦਾਰ ਕੁਲਵਿੰਦਰ ਸਿੰਘ ਸਾਨੂੰ ਫੋਨ ਕਰਕੇ ਕਹਿੰਦਾ ਸੀ ਕਿ ਮੈਂ 20 ਸਾਲ ਸਰਪੰਚੀ ਕਰੀ ਆ, ਇਹੋ ਜਿਹੀਆਂ ਖਬਰਾਂ ਦੇ ਅਸਰ ਨਹੀਂ ਹੁੰਦੇ। ਹੁਣ ਅਸੀਂ ਵੇਖਦੇ ਹਾਂ ਇਹ ਅਸਰ ਹੋਣਗੇ ਜਾਂ ਨਹੀਂ ਹੋਣਗੇ, ਲੇਕਿਨ ਜੇ ਅਸਰ ਨਾ ਹੋਇਆ ਤੇ ਹਫ਼ਤੇ ਬਾਅਦ ਫੇਰ ਖਬਰਾਂ ਚਲਾਵਾਂਗੇ। ਤਾਂ ਇੱਕ ਵਾਰ ਚੰਡੀਗੜ੍ਹ ਜੇ ਜਾਣਾ ਪਿਆ ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲ ਵੀ ਜਾਵਾਂਗੇ ਔਰ ਜ਼ਿਲ੍ਹੇਦਾਰ ਕੁਲਵਿੰਦਰ ਸਿੰਘ ਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਕਿਸਾਨਾਂ ਨੂੰ ਖੱਜਲ ਕੀਤਾ, ਕਿਵੇਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਅੱਗੇ ਇੱਕ ਕੱਚੇ ਮਟੀਰੀਅਲ ਨਾਲ ਤਿਆਰ ਕਰਕੇ ਨਾਲਾ ਖੜ੍ਹਾ ਕਰ ਦਿੱਤਾ ਔਰ ਨਾ ਕਿਸਾਨਾਂ ਦੇ ਖੇਤਾਂ 'ਚ ਪਾਣੀ ਜਾ ਰਿਹਾ ਤੇ ਨਾ ਕਿਸਾਨ ਜਿਹੜੇ ਆ ਝੋਨਾ ਲਾ ਪਾ ਰਹੇ ਆ। ਔਰ ਕਿੰਨਾ ਸਮਾਂ ਹੋਰ ਇਹ ਖੱਜਲ ਖੁਆਰੀ ਚੱਲਦੀ ਰਹੇਗੀ? ਤਾਂ ਜੇ ਇਸ ਅਫਸਰਸ਼ਾਹੀ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਨਹੀਂ ਧਿਆਨ ਦੇਣਾ, ਤਾਂ ਫਿਰ ਕਿਹੜੀ ਮੁੱਖ ਮੰਤਰੀ ਸਾਹਿਬ ਅਫਸਰਸ਼ਾਹੀ ਦੇ ਉੱਤੇ ਧਿਆਨ ਦੇ ਰਹੇ ਆ? ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਬਦਲਾਅ ਦੇ ਰੰਗ ਬਾਰੇ ਕਮੈਂਟ ਜ਼ਰੂਰ ਕਰਨਾ ਕਿ ਬਦਲਾਅ ਕਿਹੜਾ ਵੇਖਣ ਨੂੰ ਮਿਲਿਆ ਔਰ ਬਦਲਾਅ ਜਿਹੜਾ ਉਹ ਵਾਕਈ ਬਦਲਾਅ ਹੋਇਆ ਜਾਂ ਨਹੀਂ ਹੋਇਆ, ਔਰ ਕੱਲੀਆਂ ਨੌਕਰੀਆਂ ਦੇਣ ਤੱਕ ਹੀ ਰਹਿ ਗਿਆ ਕੰਮ ਜਾਂ ਕਿਸਾਨਾਂ ਨੂੰ ਸਿਰਫ ਇੱਕ ਝੂਠੇ ਲੱਡੂ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਇਸ ਵੇਲੇ ਅਸੀਂ ਤਸਵੀਰਾਂ ਤੁਹਾਨੂੰ ਦੀਨਾਨਗਰ ਹਲਕੇ 'ਚ ਪੈਣ ਵਾਲਾ ਭਰਥ ਕਾਜੀ ਚੱਕ, ਜ਼ਿਲ੍ਹਾ ਗੁਰਦਾਸਪੁਰ 'ਚ ਪੈਣ ਵਾਲਾ ਉਸ ਨਿਕਾਸ ਦੇ ਉੱਤੇ, ਉਸ ਨਾਲੇ ਤੇ ਖੜ੍ਹੇ ਆ ਔਰ ਕਿਸਾਨਾਂ ਨੂੰ ਬਹੁਤ ਸਾਰੇ ਲਾਰੇ ਲਗਾਏ ਗਏ। ਹੁਣ ਇਹ ਵੇਖਦੇ ਆ ਕਿ ਇਸ ਖਬਰ ਦਾ ਅਸਰ ਕਦੋਂ ਤੱਕ ਹੋਵੇਗਾ। ਜੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਤਾਂ ਅਸਰ ਹੋਵੇਗਾ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।